ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਤੈਅ ਪ੍ਰੋਗਰਾਮ ਅਨੁਸਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਵਿੱਚ ਬਹੁਤ ਵੱਡੀ ਗਿਣਤੀ ਵਿੱਚ FAZILKA ਜ਼ਿਲ੍ਹੇ ਵਿੱਚ ਸਟੂਡੈਂਟ ਪੁੱਜੇ, ਵਿਦਿਆਰਥੀ ਪੁੱਜੇ, ਜਿਨ੍ਹਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਨਵੀਂ ਸਿੱਖਿਆ ਨੀਤੀ ਦਾ ਵਿਰੋਧ ਕੀਤਾ ਗਿਆ ਅਤੇ ਪੰਜਾਬ ਵਿੱਚ ਤੇਲਗੂ ਭਾਸ਼ਾ ਦਾ ਵਿਰੋਧ ਲਾਉਣ ਦਾ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਕਿਹਾ ਗਿਆ ਕਿ 10ਵੀਂ ਤੇ ਪਲੱਸ 2 ਦੇ ਵਿੱਚ ਪੰਜਾਬੀ ਵਿਸ਼ੇ ਵਿੱਚ ਲਗਭਗ 3000 ਤੋਂ ਵੱਧ ਵਿਦਿਆਰਥੀ ਫੇਲ ਹੋਏ ਹਨ, ਉਹਨਾਂ ਨੂੰ ਪੰਜਾਬੀ ਸਿਖਾਈ ਜਾਵੇ, ਬਲਕਿ ਤੇਲਗੂ ਸਿਖਾਈ ਜਾ ਰਹੀ ਹੈ ਅਤੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਬਜਾਏ ਡਾਂਗਾਂ ਦਿੱਤੀਆਂ ਜਾ ਰਹੀਆਂ ਹਨ। ਜੋ ਪੈਨ, ਹਰਾ ਪੈਨ ਹੱਕਾਂ ਹਿੱਤਾਂ ਲਈ ਚੱਲਣਾ ਸੀ, ਉਹ ਵਿਦਿਆਰਥੀਆਂ ਅਤੇ ਮੁਲਾਜ਼ਮਾਂ ਦੇ ਉਲਟ ਚੱਲ ਰਿਹਾ ਹੈ, ਇਸ ਲਈ ਉਹ ਵਿਰੋਧ ਕਰਦੇ ਹਨ। ਇਸ ਮੌਕੇ ਬੋਲਦੇ ਹੋਏ ਪੰਜਾਬ ਸਟੂਡੈਂਟ ਯੂਨੀਅਨ ਦੇ ਵੱਖ-ਵੱਖ ਆਗੂਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਜੀ, ਅਸੀਂ ਪੰਜਾਬ ਸਟੂਡੈਂਟ ਯੂਨੀਅਨ ਅੱਜ ਜ਼ੋਨ ਪੱਧਰੀ ਤੇ ਅਸੀਂ ਐਕਸ਼ਨ ਕਰ ਰਹੇ ਹਾਂ ਵੀ ਜਿਹੜੀਆਂ ਸਰਕਾਰ ਨੇ ਪਹਿਲਾਂ ਕਾਫੀ ਮੰਗਾਂ ਨੂੰ ਲੈ ਕੇ ਸੱਤਾ 'ਚ ਪੈਰ ਧਰਨ ਕਰ ਲਏ, ਆਪਦੇ ਪਸਾਰ ਲਏ, ਜਿਹੜੀ ਸਿੱਖਿਆ, ਸਿਹਤ, ਰੁਜ਼ਗਾਰ ਨੂੰ ਲੈ ਕੇ ਇੱਥੇ ਆਪਦਾ ਕਾਮਯਾਬ ਬਣਾ ਗਈ, ਪਰ ਉਹ ਫਲੈਕਸਾਂ ਤੱਕ ਸੀਮਿਤ ਰਹਿ ਗਿਆ। ਅੱਜ ਜਿਹੜਾ ਰੁਜ਼ਗਾਰ ਦੇਣ ਨੂੰ ਇਹ ਪਸੰਦ ਨਹੀਂ ਕਰਦੇਗੇ, ਵਿਦਿਆਰਥੀ ਬੇਘਰ, ਜਿਹੜਾ ਬੇਰੁਜ਼ਗਾਰੀ ਵੱਧ ਪੱਧਰ ਤੇ ਘਰਾਂ 'ਚ ਹੈਗੀ ਹੈ। ਵਿਦਿਆਰਥੀ ਪੜ੍ਹ ਕੇ ਘਰਾਂ 'ਚ ਬੈਠਣ ਲਈ ਮਜਬੂਰ ਹੈਗਾ, ਪਰ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ। ਵਿਦਿਆਰਥੀ ਖੁਦਕੁਸ਼ੀਆਂ ਕਰਨ ਨੂੰ ਮਜਬੂਰ ਹੈਗਾ। ਇੱਥੇ ਪਿਛਲੇ ਦਿਨੀ ਇੱਕ ਕੋਟਾ ਦੀ ਖਬਰ ਲੱਗੀ ਹੈ, ਵਿਦਿਆਰਥੀ ਉੱਥੇ ਵੱਧ ਖੁਦਕੁਸ਼ੀਆਂ ਕਰਨ ਨੂੰ ਹਾਜ਼ਰ ਹੋਏ ਬੈਠੇ ਆ ਵੀ ਜਿਹੜੇ ਹਿਸਾਬ ਨਾਲ ਬੇਰੁਜ਼ਗਾਰੀ ਹੈਗੀ ਆ। ਪਰ ਅਸੀਂ ਇਹ ਸਮਝਦੇ ਹਾਂ ਵੀ ਜਿਹੜਾ ਅੱਜ ਸਿੱਖਿਆ ਨੂੰ ਲੈ ਕੇ ਇਹਨਾਂ ਨੇ ਬੇੜਾ ਗਰਕ ਕੀਤਾ, ਕਰੋਨਾ ਕਾਲ ਤੋਂ ਸਮੇਂ ਜਿਹੜਾ ਇਹਨਾਂ ਨਵੀਂ ਸਿੱਖਿਆ ਨੀਤੀ 2020 ਲੈ ਕੇ ਆਏ, ਜਿਹੜੀ ਬਿਲਕੁਲ ਗੈਰ ਕਾਨੂੰਨੀ ਸੀਗੀ, ਮਤਲਬ ਪੜ੍ਹਾਉਣ ਦਾ ਉਹਨਾਂ ਦਾ ਹੈ ਹੀ ਨਹੀਂ ਸੀਗਾ ਜਮਾਂ ਹੀ, ਕਿਉਂਕਿ ਵਿਦਿਆਰਥੀ ਨੂੰ ਉਲਝਾ ਹੀ ਇੰਨਾ ਕੁ ਦਿੱਤਾ ਗਿਆ ਵੀ ਵਿਦਿਆਰਥੀ ਨੂੰ ਪਸੰਦ ਨਹੀਂ, ਵਿਦਿਆਰਥੀ ਬੀਏ ਕਰਨ ਨੂੰ ਪਸੰਦ ਨਹੀਂ ਕਰਦਾਗਾ। ਉਹਦੇ 'ਚ ਜਿਹੜੀਆਂ ਸਪਲੀਆਂ ਬਣ ਕੇ ਆਉਂਦੀਆਂ, ਫਿਰ ਵਿਦਿਆਰਥੀ ਨੇ ਉਹਨੂੰ ਫਿਰ ਕਾਹਨੂੰ ਗਲ ਪਾਉਣਾ, ਹਨਾ? ਤੇ ਉਹਦੇ 'ਚ ਇੱਕ ਇਹ ਕਰਕੇ ਕਿਹਾ ਹੈ ਵੀ ਇਹਨਾਂ ਨੂੰ ਵੱਖ-ਵੱਖ ਭਾਸ਼ਾਵਾਂ ਪੜ੍ਹਾਈਆਂ ਜਾਣਗੀਆਂ, ਜਿਹਦੇ 'ਚ ਇਹ ਤੇਲਗੂ ਭਾਸ਼ਾ ਨੂੰ ਲੈ ਕੇ ਆਏ। ਸਕੂਲਾਂ 'ਚ ਉਹ ਤੇਲਗੂ ਭਾਸ਼ਾ ਪੜ੍ਹਾਉਣ ਲੱਗ ਗਏ। ਹੁਣ ਟੀਚਰ ਵੀ ਆਨਲਾਈਨ ਪੜ੍ਹ ਕੇ ਆਪਦੀ ਕਰੀ ਜਾਂਦਾ ਟ੍ਰੇਨਿੰਗ, ਉਹ ਤੋਂ ਬਾਅਦ ਉਹ ਵਿਦਿਆਰਥੀਆਂ ਨੂੰ ਵੀ ਦੱਸੀ ਜਾਂਦਾ। ਜਿਹੜਾ ਕਿ ਅਸੀਂ ਕਹਿੰਦੇ ਆ ਤੇਲਗੂ ਭਾਸ਼ਾ ਦੀ ਇੱਥੇ ਲੋੜ ਨਹੀਂ ਸੀਗੀ ਸਾਨੂੰ, ਇਹ ਧੱਕੇ ਨਾਲ ਥੋਪੀ ਗਈ ਹੈ ਸਾਡੇ ਤੇ। ਪਿਛਲੇ ਦਿਨੀ ਜਦੋਂ ਪਲੱਸ 2 ਦਾ ਰਿਜ਼ਲਟ ਆਉਂਦਾ, ਅੱਧੇ ਬੰਦੇ ਪੰਜਾਬੀ 'ਚ ਫੇਲ ਹੋ ਜਾਂਦੇ ਆ। ਉਹਦੇ ਬਾਅਦ ਵੀ ਆ ਸਾਨੂੰ ਤੇਲਗੂ ਦੀ ਲੋੜ ਨਹੀਂ ਸੀ, ਇੱਥੇ ਮਾਤ ਭਾਸ਼ਾ ਪੰਜਾਬੀ ਦੀ ਲੋੜ ਸੀ। ਪਹਿਲਾਂ ਪੰਜਾਬੀ ਦੇ ਪੈਰ ਕੱਸਣੇ ਚਾਹੀਦੇ ਸੀ, ਪੰਜਾਬੀ ਵੱਧ ਵਿਦਿਆਰਥੀਆਂ ਨੂੰ ਆਉਣੀ ਚਾਹੀਦੀ ਸੀ ਇੱਥੇ, ਫੇਰ ਤੁਸੀਂ ਤੇਲਗੂ ਵੀ ਲਾਉਂਦੇ ਆ ਵੀ ਸ਼ੁਰੂ ਕਰਦੇ, ਕੋਈ ਚੱਕਰ ਨਹੀਂ ਸੀ ਸਾਨੂੰ। ਪਰ ਤੁਸੀਂ ਜਦੋਂ ਇੱਥੇ ਅੱਧੇ ਬੰਦੇ ਪੰਜਾਬੀ 'ਚ ਫੇਲ ਹੋ ਜਾਂਦੇ, ਤੁਸੀਂ ਤੇਲਗੂ ਪੜ੍ਹਾਈ ਜਾਂਦੇ ਹੋ। ਕਮ ਸੇ ਕਮ ਇੰਨਾ ਤਾਂ ਰੱਖੋ, ਮਾਤ ਭਾਸ਼ਾ ਆਉਣੀ ਚਾਹੀਦੀ ਖੇਤਰੀ ਭਾਸ਼ਾ 'ਚ। ਜਦੋਂ ਇੱਥੇ ਪੰਜਾਬ ਦੇ ਲੈਵਲ ਵਿੱਚ ਪੰਜਾਬੀ ਵੱਧ ਹੋਣੀ ਚਾਹੀਦੀ ਆ, ਜਿਹਦੇ 'ਚ ਅਸੀਂ ਇੱਕ ਇਹ ਕਹਿੰਦੇ ਆ ਵੀ ਜਦੋਂ ਇੱਥੇ 90% ਰਾਖਵਾਂਕਰਨ ਹੋਣਾ ਚਾਹੀਦਾ ਪੰਜਾਬ ਵਾਸੀਆਂ ਵਾਲੀਆਂ ਨੌਕਰੀਆਂ ਵਿੱਚ, ਉਹ ਅੱਜ ਸਾਨੂੰ ਕਿਤੇ ਨਹੀਂ ਦਿਖਦਾ। ਇੱਥੋਂ ਬਾਹਰੋਂ ਦਾ ਬੰਦਾ ਆਉਂਦਾ, ਉਹ ਪੇਪਰ ਦਿੰਦਾ, ਕਲੀਅਰ ਕਰਕੇ ਉਹ ਵੱਧ ਬੈਠੇ ਆ। ਸਾਡਾ ਅੱਜ ਬੇਰੁਜ਼ਗਾਰੀ ਦਾ ਵੱਡਾ ਕਾਰਨ ਇਹ ਆ ਵੀ ਸਾਡੇ ਇੰਨੇ ਵਿਦਿਆਰਥੀ ਬੇਰੁਜ਼ਗਾਰ ਬੈਠੇ ਆ। ਅੱਜ ਅਸੀਂ ਪਿੰਡਾਂ ਵਿੱਚੋਂ ਵਿਦਿਆਰਥੀ, ਆਈਟੀਆਈਆਂ ਵਿੱਚੋਂ ਤੇ ਸਰਕਾਰੀ ਕਾਲਜਾਂ ਵਿੱਚੋਂ ਅੱਜ ਅਸੀਂ ਇੱਥੇ ਬੈਠੇ ਆ। ਇਹ ਇਸ ਕਰਕੇ ਬੈਠੇ ਆ ਵੀ ਜਿਹੜਾ ਅੱਜ ਸਾਡੀਆਂ ਇਹਨਾਂ ਮੰਗਾਂ ਤੇ ਅਸੀਂ ਜਿਹੜਾ ਸੰਘਰਸ਼ ਕਰ ਰਹੇ ਆ, ਵੀ ਇਹਨਾਂ ਮੰਗਾਂ ਸਾਡਾ ਲਾਜ਼ਮੀ ਹੈ। ਪਿੰਡਾਂ ਦੇ ਪਿੰਡ ਇੱਥੇ ਬੇਰੁਜ਼ਗਾਰ ਬੈਠੇ, ਕੋਈ ਬੰਦਾ ਨੌਕਰੀ ਲਈ ਤਿਆਰ ਨਹੀਂ ਹੈਗਾ। ਜੋ ਹੀ ਬੰਦਾ ਪੜ੍ਹ ਕੇ ਬੀਏ ਬੀਐਡ ਕਰਕੇ ਦਿਹਾੜੀਆਂ ਜਾਈ ਜਾਂਦਾ ਨਾਰਮਲ 3-400 ਰੁਪਏ ਤੇ, ਤੇ ਉਹ ਇੰਨੇ ਕੁ ਜ਼ਿਆਦਾ ਇੱਥੇ ਮਜਬੂਰ ਹੋ ਚੁੱਕੇ ਆ। ਸਾਡੀ ਇਹ ਮੰਗ ਹੈ ਵੀ ਇੱਕ ਤਾਂ ਜਿਹੜੀ ਨਵੀਂ ਸਿੱਖਿਆ ਨੀਤੀ ਉਹ 2020 ਰੱਦ ਹੋਣੀ ਚਾਹੀਦੀ ਹੈ। ਦੂਸਰਾ ਜਿਹੜਾ ਇੱਥੇ ਰੁਜ਼ਗਾਰ ਦਾ ਪੱਧਰ ਹੋਣਾ ਚਾਹੀਦਾ, ਰੁਜ਼ਗਾਰ ਦਿੱਤਾ ਜਾਣਾ ਚਾਹੀਦਾ। ਤੀਸਰਾ ਇੱਕ ਇਹਦੇ ਚ ਇਹ ਮੰਗ ਨਿਕਲ ਕੇ ਆਈ ਜਿਹੜਾ ਵੀ ਅਸੀਂ ਜਿਹੜਾ ਤੇਲਗੂ ਭਾਸ਼ਾ ਵਾਲਾ, ਉਹਨੂੰ ਪਹਿਲਾਂ ਮਾਤ ਭਾਸ਼ਾ ਪੜ੍ਹਾਈ ਜਾਣੀ ਚਾਹੀਦੀ ਸਕੂਲਾਂ ਵਿੱਚ। ਤੇਲਗੂ ਭਾਸ਼ਾ ਦਾ ਅਜੇ ਜਿਹੜਾ ਸੰਦਰਭ ਵੀ ਨਹੀਂ ਬਣਿਆਗਾ। ਜਿਹੜਾ ਵੱਧ ਲੋੜ ਇੱਥੇ ਪੰਜਾਬੀ ਦੀ ਹੈ, ਸਾਨੂੰ ਤੇਲਗੂ ਦੀ ਨਹੀਂ ਹੈਗੀ। ਅੱਜ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰ ਰਹੇ ਹਾਂ ਤੇ ਇੱਕ ਪੰਜਾਬ ਵਾਸੀਆਂ ਲਈ 90% ਰਾਖਵਾਂਕਰਨ ਹੋਣਾ ਚਾਹੀਦਾ ਨੌਕਰੀਆਂ ਵਿੱਚ, ਤੇ ਇਹ ਲਾਜ਼ਮੀ ਤੌਰ ਹੈਗਾ। ਬੇਰੁਜ਼ਗਾਰੀ ਦਾ ਕਾਰਨ ਸਭ ਤੋਂ ਵੱਡੇ ਪੱਧਰ ਤੇ ਹੈ। ਆਉਣ ਵਾਲੇ ਦਿਨਾਂ 'ਚ ਨਹੀਂ ਤਾਂ ਵਿਦਿਆਰਥੀਆਂ ਦੇ ਵੱਧ ਖਬਰਾਂ ਲੱਗਿਆ ਕਰਨਗੀਆਂ ਖੁਦਕੁਸ਼ੀ 'ਚ, ਜਿਵੇਂ ਕੋਟਾ ਦੀਆਂ ਪਿਛਲੇ ਲੱਗਣੀਆਂ ਸ਼ੁਰੂ ਹੋ ਗਈਆਂ। ਇਹ ਆਉਣ ਵਾਲੇ ਦਿਨਾਂ 'ਚ ਘਾਟਾ ਨਹੀਂ ਰਹਿਣਾ। ਜੇ ਤੁਸੀਂ ਸੱਤਾ 'ਚ ਆਏ ਹੋ, ਤੁਸੀਂ ਆਪਦਾ ਕੰਮ ਵੀ ਜ਼ਰੂਰ।
ਹਾਂਜੀ, ਕਿਸ ਗੱਲ ਨੂੰ ਲੈ ਕੇ
ਅੱਜ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਜ਼ਿਲ੍ਹਾ ਪੱਧਰੀ ਜਿਹੜਾ ਪ੍ਰਦਰਸ਼ਨ ਸੀਗਾ, ਜਿਹਦੇ ਵਿੱਚੋਂ ਸਿੱਖਿਆ ਨੀਤੀ 2020 ਰੱਦ ਕਰਨ ਦੀ ਮੰਗ ਅਤੇ ਰੁਜ਼ਗਾਰ ਦਾ ਪ੍ਰਬੰਧ ਕਰਨ ਦੀ ਜਿਹੜੀ ਜ਼ਿੰਮੇਵਾਰੀ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ, ਉਹਨਾਂ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਦੇ ਲਈ ਅੱਜ ਜਿਹੜਾ ਅਸੀਂ ਜ਼ਿਲ੍ਹਾ ਪੱਧਰੀ ਜਿਹੜਾ ਉਹ ਪ੍ਰਦਰਸ਼ਨ ਕੀਤਾ ਹੈ, ਜਿਹਦੇ ਵਿੱਚੋਂ ਇਹ ਪੰਜਾਬ ਸਰਕਾਰ ਜਿਹੜੀ ਸਿੱਖਿਆ ਤੇ ਸਿਹਤ ਦੀ ਗਰੰਟੀ ਜਿਹੜੀ ਲੈ ਕੇ ਆਈ ਸੀ, ਅੱਜ ਸਿੱਖਿਆ ਜਿਹੜੀ ਹੈ ਉਹ ਐਜੂਕੇਸ਼ਨ ਪਾਲਿਸੀ 2020 ਧੱਕੇ ਦੇ ਨਾਲ ਪੰਜਾਬ ਦੇ ਵਿੱਚ ਲਾਗੂ ਕੀਤੀ ਜਾ ਰਹੀ ਹੈ। ਤੁਸੀਂ ਇਹ ਦੇਖਿਆ ਹੋਣਾ, ਪਿਛਲੇ ਦਿਨੀ ਸਕੂਲਾਂ ਦੇ ਵਿੱਚ ਜਿਹੜਾ ਤੇਲਗੂ ਭਾਸ਼ਾ ਜਿਹੜੀ ਉਹ ਪੜ੍ਹਾਈ ਜਾ ਰਹੀ ਹੈ, ਸ਼ੁਰੂ ਕੀਤੀ ਜਾ ਰਹੀ ਹੈ। 6ਵੀਂ ਤੋਂ 10ਵੀਂ ਦੇ ਜਿਹੜੇ ਵਿਦਿਆਰਥੀ ਨੇ, ਉਹਨਾਂ ਨੂੰ ਜਿਹੜੀ ਤੇਲਗੂ ਭਾਸ਼ਾ ਸਿਖਾਈ ਜਾ ਰਹੀ ਹੈ। ਅਸਲ ਵਿੱਚ ਜਿਹੜਾ ਅਸੀਂ ਰਿਜ਼ਲਟ ਦੇਖਦੇ ਗਏ ਹਾਂ, ਰਿਜ਼ਲਟ ਦੇ ਵਿੱਚ ਪਲੱਸ 2 ਦੇ ਵਿਦਿਆਰਥੀ 2937 ਵਿਦਿਆਰਥੀ ਜਿਹੜੇ ਪੰਜਾਬੀ ਦੇ ਵਿੱਚੋਂ ਫੇਲ ਹੋ ਰਹੇ ਹੈਗੇ। ਅਸਲ ਵਿੱਚ ਜਿਹੜੀ ਇੱਥੋਂ ਦੀ ਐਜੂਕੇਸ਼ਨ ਹੈ, ਉਹਨੂੰ ਬਿਹਤਰ ਕਰਨ ਦੀ ਬਜਾਏ ਉਹਦਾ ਐਜੂਕੇਸ਼ਨ ਦਾ ਜਿਹੜਾ ਵੱਡਾ ਘਾਣ ਕੀਤਾ ਜਾ ਰਿਹਾ, ਉਹਦੇ ਤੇ ਸਰਕਾਰ ਕੋਈ ਬੋਲਣ ਨੂੰ ਤਿਆਰ ਨਹੀਂ ਹੈ। ਦੂਜੀ ਗੱਲ, ਰੁਜ਼ਗਾਰ ਦੀ ਗਰੰਟੀ ਵੀ ਇਹਨਾਂ ਨੇ ਲੈ ਕੇ ਆਏ ਸੀਗੇ ਵੀ ਰੁਜ਼ਗਾਰ ਅਸੀਂ ਵੱਧ ਪੈਦਾ ਕਰਾਂਗੇ। ਇੱਥੇ ਖੇਤੀ ਸੂਬਾ ਪੰਜਾਬ, ਪਰ ਖੇਤੀ ਦੇ ਵਿੱਚ ਉਦਯੋਗ ਜਿਹੜੇ ਉਹ ਬਹੁਤ ਘੱਟ ਨੇ। ਦੂਜੀ ਗੱਲ, ਮਸ਼ੀਨੀਕਰਨ ਨੇ ਜਿਹੜਾ ਰੁਜ਼ਗਾਰ ਵਾਲੇ ਪਾਸੇ ਜਿਹੜਾ ਇੱਥੋਂ ਦੀ ਸਰਕਾਰ ਨੇ ਜਿਹੜਾ ਪ੍ਰਬੰਧ ਕਰਨਾ ਸੀਗਾ ਨੌਜਵਾਨਾਂ ਦੇ ਲਈ, ਉਹ ਨਹੀਂ ਕੀਤਾ ਜਾ ਰਿਹਾ ਹੈਗਾ। ਇੱਥੇ ਉਦਯੋਗ ਜਿਹੜੇ ਸੈਲੋ ਵਰਗੇ ਜਿਹੜੇ ਲਾਏ ਜਾ ਰਹੇ ਆ, ਜਿਹਦੇ ਵਿੱਚ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਜਿਹੜਾ ਉਹ ਖੇਤੀ ਚੋਂ ਬਾਹਰ ਕਰਨਾ ਹੈਗਾ। ਜਿਸ ਤਰ੍ਹਾਂ ਪਿਛਲੇ ਦਿਨੀ ਅਮਰੀਕਾ ਦਾ ਜਿਹੜਾ ਉਪ ਰਾਸ਼ਟਰਪਤੀ ਆ, ਉਹ ਸਾਡੇ ਭਾਰਤ ਦੇ ਵਿੱਚ ਆਉਂਦਾ, ਉਹਨਾਂ ਵੱਲੋਂ ਜਿਹੜਾ ਖੇਤੀ ਤੇ ਇੱਥੋਂ ਦੇ ਦੁੱਧ ਦੇ ਜਿੰਨੇ ਪ੍ਰੋਡਕਟ ਨੇ, ਉਹਦੇ ਤੇ ਪੂਰੇ ਦਾ ਪੂਰਾ ਕਬਜ਼ਾ ਜਿਹੜਾ ਕਾਰਪੋਰੇਟ ਦਾ ਉਹ ਦੇਣਾ ਹੈਗਾ। ਉਸ ਵਿਰੋਧ ਦੇ ਵਿੱਚ ਅੱਜ ਜਿਹੜਾ ਪ੍ਰਦਰਸ਼ਨ ਕਰ ਰਹੇ ਆ ਵੀ ਇੱਥੋਂ ਦੇ ਨੌਜਵਾਨਾਂ ਨੂੰ ਜਿਹੜਾ ਨਸ਼ਾ ਨਾ ਦਿੱਤਾ ਜਾਵੇ, ਇੱਥੋਂ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਸਿੱਖਿਆ ਦਿੱਤੀ ਜਾਵੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।